ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪ੍ਰੈਕਟਿਸ ਦਾ ਦੂਜਾ ਦਿਨ ਆ ਤੇ ਕੋਚ ਸਾਹਿਬ ਟਰੈਕ ਦੇ ਉੱਪਰ ਆ ਗਏ ਆ ਤੇ ਪਹਿਲਾਂ ਕੋਚ ਸਾਹਿਬ ਨੇ ਥੋੜ੍ਹੀ ਖਿਡਾਰੀਆਂ ਨੂੰ ਕੌਂਸਲਿੰਗ ਕੀਤੀ ਆ, ਸਮਝਾਇਆ, ਸੁਝਾਅ ਦਿੱਤੇ, ਚੰਗੇ ਵਿਚਾਰ ਦੱਸੇ। ਤੇ ਸਾਡੇ ਪ੍ਰਧਾਨ ਜੀ ਤੇ ਮੁੰਡਿਆਂ 'ਚ ਪੂਰਾ ਉਤਸ਼ਾਹ ਵਾ, ਮੁੰਡਿਆਂ 'ਚ ਪੂਰਾ ਉਤਸ਼ਾਹ ਮਿਹਨਤ ਦੇ ਲਈ। ਇੱਧਰ ਸਾਡਾ ਵੀਰ ਕੌਂਕਿਆਂ ਤੋਂ ਆਇਆ ਤੇ ਇਹ ਗ੍ਰੀਸ ਤੋਂ ਆ, ਯੂਰਪ ਦੀ ਧਰਤੀ, ਕਰਮਾਂ ਭਾਗਾਂ ਵਾਲੀ, ਅਸੀਂ ਵੀ ਦੇਖ ਆਏ ਆ। ਤੇ ਆ ਸਾਡੇ ਖਾਲਸੇ, ਇੱਧਰ ਮੁੰਡਾ ਗੁਰਵਿੰਦਰ, ਇਹ ਵੀ ਆਇਆ। ਸਾਰੇ ਮੁੰਡੇ ਮਿਹਨਤ ਲਈ। ਸਾਡੇ ਰੂਪਾ ਜੀ, ਇਹਨਾਂ ਨੇ ਪਹਿਲਾਂ ਮੁੰਡਿਆਂ ਨੂੰ ਬਹੁਤ ਮਿਹਨਤ ਲਵਾਈ ਆ। ਰੂਪਾ ਸਾਡਾ ਆਪ ਵੀ ਤਗੜਾ ਪਲੇਅਰ ਰਿਹਾ ਕਿਸ਼ਨਪੁਰੇ ਦਾ। ਵੈਰੀ ਗੁੱਡ। ਕੀ ਨਾਮ ਇਹਦਾ? ਬਲਦੀਪ ਸਿੰਘ। ਇਹ ਮੁੰਡਾ ਕੌਂਕਿਆਂ ਤੋਂ ਆ, ਇਹ ਕੈਨੇਡਾ ਸਰੀ ਤੋਂ ਪਹੁੰਚਿਆ ਹੋਇਆ ਸਾਡੇ ਵਿਚਕਾਰ, ਬਲਦੀਪ ਸਿੰਘ ਕੌਂਕੇ। ਇਹ ਸਰੀ ਤੋਂ ਸਪੈਸ਼ਲੀ ਮਿਹਨਤ ਕਰਨ ਦੇ ਲਈ ਪਹੁੰਚਿਆ ਹੋਇਆ। ਸਾਰੇ ਮੁੰਡੇ ਪੂਰੇ ਤਿਆਰ ਆ ਮਿਹਨਤ ਲਈ। ਸਾਡਾ ਯੋਧਾ, ਆਉਣ ਵਾਲੇ ਸਮੇਂ ਦਾ ਸਾਡਾ ਇਹ ਕੁਲਵਿੰਦਰ ਆ ਧਰਮਪੁਰੇ ਵਾਲਾ। ਯੋਧੇ ਦਾ ਬਹੁਤ ਵਧੀਆ ਸਰੀਰ ਆ। ਤੇ ਪਾਲਾ ਸਾਡੇ ਕਿਸ਼ਨਪੁਰੇ ਦੀ ਸ਼ਾਨ, ਆਉਣ ਵਾਲਾ ਕਬੱਡੀ ਦਾ ਮਹਾਨ ਰੇਡਰ ਸਾਡੇ ਪਿੰਡ ਦਾ। ਮੈਂ ਸ਼ੁਭ ਦੁਆਵਾਂ ਕਰਦਾ ਇਹਦੇ ਲਈ ਵੀ ਆਉਣ ਵਾਲੇ ਸਮੇਂ 'ਚ ਇਹ ਵੱਡਾ ਮੱਲ ਹੋ ਕੇ ਕਿਸ਼ਨਪੁਰੇ ਦਾ ਨਾਂ ਕਰੇ। ਤੇ ਸਾਡੇ ਅਤਿੰਦਰ ਮਾਨ ਜੀ।
ਬਾਈ, ਸਤਿ ਸ੍ਰੀ ਅਕਾਲ ਜੀ।
ਹਾਂ, ਗਰੁੱਪ 'ਚ ਕਦੇ ਕਦੇ ਖਲੀ ਬਲੀ ਮਚਾ ਦਿੰਦੇ ਆ, ਪਰ ਇਹਨੂੰ ਰੋਕਿਆ ਹੁਣ ਥੋੜ੍ਹਾ ਜਿਹਾ ਅਸੀਂ ਵੀ ਨਹੀਂ, ਗਰੁੱਪ 'ਚ ਖਲੀ ਬਲੀ ਨਹੀਂ ਮਚਾਉਣੀ। ਸਾਡਾ ਰਾਜੂ ਕਬੱਡੀ ਖਿਡਾਰੀ, ਅੱਜ ਅਸੀਂ ਜਗਰਾਉਂ ਇਕੱਠੇ ਹੀ ਸਾਰੀ ਦਿਹਾੜੀ ਰਹੇ ਆ, ਇਸੇ ਕਰਕੇ ਅਸੀਂ ਲੇਟ ਆਏ ਥੋੜ੍ਹਾ ਜਿਹਾ। ਸਾਡਾ ਸਨੀ ਤੇ ਗੋਖਾ, ਸਾਰੇ ਮੁੰਡੇ ਮਿਹਨਤ ਲਈ ਰੈਡੀ ਆ।
ਲੈ ਵੀ ਆਵਾਜ਼ ਕੱਲੀ ਸਤਿਨਾਮ ਵਾਹਿਗੁਰੂ ਦੀ ਕੋਈ ਆਵੇ, ਠੀਕ ਹੈ? ਮੂਹਰੇ ਬੋਲਣਗੇ ਗਿਆਨੀ ਜੀ ਹੋਣੀਂ ਤੇ ਫਿਰ ਤੁਸੀਂ ਨਾਲ ਮਗਰ ਬੋਲਣਾ, ਠੀਕ ਹੈ? ਹਾਂ, ਲੈ ਵੀ ਭੱਜ ਕੇ, ਭੱਜ ਕੇ, ਭੱਜ ਕੇ, ਸ਼ਾਬਾਸ਼। ਭੱਜ ਕੇ ਸ਼ਾਬਾਸ਼, ਆ ਜਾਓ, ਭੱਜ ਕੇ, ਭੱਜ ਕੇ, ਸ਼ਾਬਾਸ਼, ਸ਼ਾਬਾਸ਼। ਭੱਜ ਕੇ, ਭੱਜ ਕੇ, ਸ਼ਾਬਾਸ਼। ਸ਼ਾਬਾਸ਼।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੋ ਵੀ ਬੋਲੋ, ਸਤਿਨਾਮ ਵਾਹਿਗੁਰੂ। ਸਾਡੇ ਮਹਿਕ ਜੀ, ਮਹਿਕ ਸ਼ਾਹ ਜੀ, ਨਾਲ ਕਰੋੜਪਤੀਆਂ ਦਾ ਬਚੂਆ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੈ ਵੀ ਦੋ ਦੋ ਗੇੜੇ ਆਉਣਗੇ, ਦੋ ਗੇੜੇ ਉੱਧਰ ਨੂੰ ਆਉਣਗੇ, ਦੋ ਗੇੜੇ ਉੱਧਰ ਨੂੰ, ਠੀਕ ਆ? ਰਨਿੰਗ ਦੇ ਚਾਰ ਗੇੜੇ ਆਉਣਗੇ, ਸਲੋ ਚੱਲਣਾ ਚੰਗਾ, ਬਾਹਲਾ ਤੇਜ਼ ਨਹੀਂ। ਆ ਜਾ।
ਚੱਲ ਇੱਥੋਂ ਸ਼ੁਰੂ ਹੋ ਜਾ, ਇੱਥੋਂ। ਆ ਜਾ, ਆ ਜਾ, ਆ ਜਾ। ਧਿਆਨ ਨਾਲ, ਧਿਆਨ ਨਾਲ।
ਅੱਜ ਕੋਚ ਸਾਹਿਬ ਦਾ ਪ੍ਰੈਕਟਿਸ ਦਾ ਦੂਜਾ ਦਿਨ ਆ ਤੇ ਪਹਿਲਾਂ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕੀਤਾ ਗਿਆ ਗਰਾਊਂਡ ਦੇ ਵਿੱਚ ਤੇ ਹੁਣ ਟਰੈਕ ਦੇ ਚੱਕਰ ਲਾ ਰਹੇ ਨੇ ਸਾਰੇ ਨੌਜਵਾਨ। ਦੇਖੋ ਕਿਸ਼ਨਪੁਰੇ ਦਾ ਗਰਾਊਂਡ ਪੂਰਾ ਭਰਿਆ ਹੋਇਆ ਤੇ ਦੇਖੋ ਕਿੰਨਾ ਉਤਸ਼ਾਹ ਮੁੰਡਿਆਂ ਦੇ ਵਿੱਚ, ਕਿੰਨਾ ਉਤਸ਼ਾਹ ਮੁੰਡਿਆਂ ਦੇ ਵਿੱਚ ਮਿਹਨਤ ਦੇ ਲਈ। ਬਹੁਤ ਹੀ ਉਤਸ਼ਾਹ ਮੁੰਡਿਆਂ ਦੇ ਵਿੱਚ ਮਿਹਨਤ ਦੇ ਲਈ। ਆਹ ਸਾਡੇ ਛੋਟੇ ਛੋਟੇ ਬੱਚੇ ਪਨੀਰੀ। ਤੇ ਇਹਦੇ ਨਾਲ ਹੀ ਅੱਜ ਦਾ ਵਲੌਗ ਜਿਹੜਾ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਕ੍ਰਿਕਟ ਖੇਡਦੇ ਆ, ਬਸ ਕ੍ਰਿਕਟ ਖੇਡਣੀ ਜਾ ਕੇ। ਪੰਜ ਪੰਜ ਤੋਂ ਛੇ ਛੇ ਬੰਦੇ ਸਪੈਂਟਾਂ ਲਾਈ ਜਾਣੀਆਂ ਉਧਰਲੇ ਪਾਸੇ ਨੂੰ, ਠੀਕ ਆ? ਛੋਟੀਆਂ ਸਪੈਂਟਾਂ ਲੱਗਣੀਆਂ, ਪੰਜ ਤੋਂ ਛੇ ਤੁਰੇ ਆਉਣ, ਠੀਕ ਹੈ? ਛੇ ਮੂਹਰੇ, ਫਿਰ ਛੇ ਮੂਹਰੇ, ਫਿਰ ਲਾਈਨਾਂ ਬਣਾ ਲਓ ਇਸ ਤਰ੍ਹਾਂ ਕਰਕੇ, ਸ਼ਾਬਾਸ਼। ਬਸ ਇੱਥੋਂ ਤੁਰੇ ਆਇਓ, ਠੀਕ ਹੈ? ਛੇ ਛੇ ਕਰਕੇ। ਹਾਂ, ਰੈਡੀ, ਪਹਿਲੀ ਲਾਈਨ ਆਊਗੀ, ਪਹਿਲੀ ਲਾਈਨ ਆਊਗੀ, ਰੈਡੀ। ਬਸ, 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 ਬਸ। ਇੱਥੇ ਖੜ੍ਹ ਜਾਣਾ। ਰੈਡੀ। ਬਸ, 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 ਬਸ।
ਥੋੜ੍ਹੇ ਥੋੜ੍ਹੇ ਗਾਂਹ ਤੁਰ ਜਾਣਾ, ਮਗਰ ਪਿੱਛੇ ਤੁਰੇ ਹੋਏ ਆ। ਆਜੋ, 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 6 ਤੋਂ 7, 6 ਤੋਂ 8, ਬਸ, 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 ਬਸ। ਹਾਂ, ਰੈਡੀ। ਸ਼ਾਬਾਸ਼। Good, good, good. ਹਾਂ, ਰੈਡੀ। ਗੁੱਡ। ਬਸ, ਬਸ, ਬਸ। ਹਾਂ, ਰੈਡੀ। ਇਹਨਾਂ ਦੀ ਦੇਖ ਪਰਲੇ ਪਾਸੇ ਦੇਖ ਲੈਣਾ, ਇੱਕ ਮਿੰਟ, ਸ਼ਾਬਾਸ਼। ਹਾਂ, ਰੈਡੀ। ਸ਼ਾਬਾਸ਼। ਰੈਡੀ।
ਦੇਖੋ ਐਨ ਮੁੰਡੇ ਮਿਹਨਤ ਸ਼ੌਂਕ ਨਾਲ ਲਾਉਂਦੇ ਹੋਏ, ਮਿਹਨਤ ਮੁੰਡੇ ਪੂਰੀ ਸ਼ੌਂਕ ਨਾਲ, ਜੀਦਾਰੀ ਦੇ ਨਾਲ।
ਆਜੋ, ਆਜੋ, ਛੋਟਿਆਂ ਨੂੰ ਅੱਡ ਛੱਡ ਦਿਆ ਕਰੋ, ਛੋਟਿਆਂ ਵਾਸਤੇ ਇੱਕ ਲਾਈਨ ਬਣਾਓ। ਵੈਰੀ ਗੁੱਡ, ਸ਼ਾਬਾਸ਼। ਹਾਂ, ਆਉਣ ਦਿਓ ਛੋਟੇ, ਰੈਡੀ। ਸ਼ਾਬਾਸ਼, ਗੁੱਡ। ਹਾਂ, ਨਹੀਂ, ਬਸ, ਬਸ, ਬਸ। ਮੈਂ ਹੁਣ ਗਾਂਹ ਚੱਲਿਆ, ਗਾਂਹ ਨੂੰ ਇੱਕ ਹੋਰ ਲੱਗਣੀ ਹੈ, ਠੀਕ ਹੈ।
ਕੋਈ ਨੀ। ਆ ਜਾਂਦਾ ਸਾਡੇ ਕੋਚ ਸਾਹਿਬ ਧੂੜਾਂ ਪੱਟਦੇ, 60 ਸਾਲ ਦੀ ਉਮਰ 'ਚ ਵੀ ਪੂਰੇ ਫਿੱਟ ਆ।
5 ਤੋਂ 6 ਹੀ ਆਇਆ ਕਰੋ, ਫਿਰ ਵਿੱਚ ਵੱਜਦੇ ਆ।
ਸਾਡੇ ਨਗਰ ਦੇ ਸਰਪੰਚ ਸਾਹਿਬ ਪ੍ਰਿੰਸ ਚਾਵਲਾ ਜੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਅਸੀਂ ਇਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਸਰਪੰਚ ਸਾਹਿਬ, ਮੁੰਡੇ ਮਿਹਨਤ ਕਰਦੇ ਲਾਉਂਦੇ ਵੇਖ ਕੇ ਕਿੰਨਾ ਕੁ ਮਨ ਖੁਸ਼ ਹੋਇਆ?
ਬਹੁਤ ਖੁਸ਼ ਹੁੰਦਾ, ਵਧੀਆ। ਆਪਾਂ ਤਾਂ ਭੈਣ ਪਿੰਡ ਦੀਆਂ ਰੌਣਕਾਂ ਮੁੜ ਆਈਆਂ ਯਾਰ।
ਪੂਰਾ ਮਨ ਗਦਗਦ ਆ ਪੂਰਾ।
ਛੋਟੇ ਹੁੰਦੇ ਦੇਖਦੇ ਹੁੰਦੇ ਸੀ ਇੰਨੀ ਰੌਣਕ ਤਾਂ ਅਸੀਂ, ਜਿੱਦਾਂ ਗਰਾਊਂਡ ਤਾਂ ਖਾਲੀ ਹੋ ਗਿਆ ਸੀ ਜਮਾਂ ਹੀ। ਤਾਂ ਹੁਣ ਦੇਖਿਆ ਮੈਂ ਤਾਂ ਇੰਨੇ ਚਿਰ ਬਾਅਦ, ਪਿਛਲੇ 5-4 ਸਾਲਾਂ 'ਚ ਤਾਂ ਮੈਂ ਹੌਲੀ ਹੌਲੀ ਹਰ ਸਾਲ ਘਟਦੇ ਹੀ ਹੁੰਦੇ ਜਵਾਕ।
ਹਾਂ, ਮੁੰਡੇ ਬਾਹਰੋਂ ਵੀ ਆਏ ਹੋਏ ਆ।
ਜਵਾਕ ਐਤਕੀਂ ਵਧੇ ਆ।
ਹਾਂਜੀ, ਹਾਂਜੀ।
ਹਾਂ, 100 ਮੁੰਡਾ ਇੱਥੇ ਬੈਠਾ ਇਸ ਟਾਈਮ, ਵਧੀਆ ਲੱਗ ਰਿਹਾ ਬਹੁਤ।
ਇਹ ਨੇ ਸਾਡੇ ਨਗਰ ਦੇ ਸਰਪੰਚ ਸਾਹਿਬ ਪ੍ਰਿੰਸ ਚਾਵਲਾ ਜੀ ਤੇ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਲਵਪ੍ਰੀਤ ਮਾਨ ਜੀ, ਨਵਾਂ ਮੁੰਡਾ ਚੜ੍ਹਦੀ ਵਰੇਸ਼ ਦਾ, ਮੁੱਛ ਫੁੱਟ ਗੱਭਰੂ ਆ। ਤੇ ਇਹ ਨੇ ਸਾਡੇ ਨਗਰ ਦੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ। ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਵਧੀਆ, ਵਧੀਆ।
ਵਾਹ, ਮਨ ਪੂਰਾ ਖੁਸ਼ ਆ। ਆਹਾ ਹਾ। ਦੇਖੋ ਕਿਸ਼ਨਪੁਰੇ ਦਾ ਗਰਾਊਂਡ ਤੇ ਮੁੰਡੇ ਪੂਰੀ ਲਗਨ ਨਾਲ ਮਿਹਨਤ ਕਰਦੇ ਹੋਏ। ਵਾਹ।
ਲੈ ਵੀ ਲਾਈਨਾਂ ਆਪੋ ਆਪਣੀ 6 6 ਦੇ ਵਿੱਚ, ਠੀਕ ਹੈ? 6 ਤੋਂ 8, 6 ਤੋਂ 8, ਬਸ ਇਦਾਂ ਦਾ ਬੈਕ ਗੈਪ ਕਰਕੇ ਮੈਂ ਤੁਰਦਾ ਉਸੇ ਹਿਸਾਬ ਨਾਲ, ਠੀਕ ਹੈ?
ਜਿਹੜਾ ਉਹਦਾ ਲੱਗਾ ਮੈਂ ਮਨਪ੍ਰੀਤ ਦੇ ਲੈਗ ਤੇ ਲੱਗਾ ਸੀ। ਇੱਕ ਮਿੰਟ।
ਇੱਥੇ ਆਪਾਂ ਨਿਕਲਦੇ ਬਾਅਦ ਨਿਕਲਣੇ ਚਾਹੀਦੇ। ਪਹਿਲੀ ਲਾਈਨ ਤੁਰ ਪਓ, ਫਿਰ ਦੂਜੀ, ਫਿਰ ਤੀਜੀ, ਫਿਰ ਚੌਥੀ। ਇੱਥੇ ਆ ਗਏ, ਆ ਗਏ, ਹਾਂ, ਇੱਥੇ ਆ, ਇੱਥੇ ਆ, ਇੱਥੇ। ਉਰੇ ਆਓ ਮਗਰਲੇ।
ਲਗਨ ਨਾ, ਪੂਰਾ ਲਗਨ ਨਾ। ਆਏਂ ਚਾਹੀਦੀ ਆ ਜਵਾਨੀ ਗਰਾਊਂਡਾਂ ਦੇ ਵਿੱਚ, ਆਏਂ ਜਵਾਨੀ ਹਰ ਪਿੰਡ ਦੀ ਗਰਾਊਂਡਾਂ ਚਾਹੀਦੀ ਆ। ਹਾਂ, ਖਿੱਚ ਕੇ ਸੁੱਖੀ। ਵਾਹ ਬਈ ਵਾਹ, ਕੀ ਬਾਤ ਆ।
ਬਾਹਲੇ ਬਾਹਰ ਨਹੀਂ ਜਾਣੇ ਚਾਹੀਦੇ, ਆਰਾਮ ਨਾਲ ਸਾਰੇ ਇਕੱਠੇ ਹੋ ਕੇ। ਮਗਰਲੇ ਫੇਰ ਤੁਰਨੇ ਆ। ਰੈਡੀ? ਹਾਂ, ਵੈਰੀ ਗੁੱਡ। ਨਾਲ ਤਾਲਮੇਲ ਹੋਣਾ ਚਾਹੀਦਾ ਜੰਪ ਦੇ, ਬਿਲਕੁਲ ਨਾਲ ਨਾਲ। ਮਗਰਲੇ ਵੀ ਤੁਰ ਪਓ ਇੰਨੇ ਇੰਨੇ ਗੈਪ ਤੇ। ਸ਼ਾਬਾਸ਼, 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 ਸ਼ਾਬਾਸ਼।
ਸਾਨੂੰ ਦਿੱਤੀਆਂ ਨਹੀਂ ਹੋਰਾਂ ਨੂੰ, ਸਾਲੇ ਨੇ ਲੀਕਰਾਂ ਬਾਹਰ ਲਗਾ ਸਾਨੂੰ।
ਇਹ ਤੈਨੂੰ ਮੈਨੂੰ ਪਤਾ, ਤੈਨੂੰ ਕਿਹਨੇ ਕਿਹਾ ਵਾ, ਮੈਨੂੰ ਸਭ ਪਤਾ, ਕਸ਼ਮੀਰੇ ਨੇ ਕਿਹਾ ਤੈਨੂੰ।
ਨਾ ਨਾ, ਮੈਂ ਪਾਈਆਂ ਦੇਖਿਆ ਦੋਨਾਂ।
ਇਹ ਸਾਲੇ ਰੱਖੀ ਬੈਠੇ ਸੀਗੇ।
ਚੱਲ ਵਧੀਆ ਕੰਮ। ਉਹ ਚੱਕ ਲਿਆ, ਉਹ ਪਈਆਂ ਇੱਟਾਂ।
ਹਾਂਜੀ, ਤੁਹਾਡੇ ਨਾਲ ਬੰਦਾ ਛੱਡਦੇ ਆ ਜੀ ਮੁੰਡਾ ਇੱਕ। ਮੈਕ ਨਹੀਂ, ਮੈਕ ਨੂੰ ਛੱਡ। ਮੈਕ ਆ ਜਾ, ਆ ਜਾ, ਕੋਚ ਸਾਹਿਬ ਨਾਲ ਲਾ ਡੰਡ। ਸਾਡੇ ਹਰਜੀਤ ਸਿੰਘ ਜੀ ਮਾਸਟਰ ਡੀਪੀ ਸਾਹਿਬ, ਉਹਨਾਂ ਦੇ ਲਖਤੇ ਜਿਗਰ ਮਹਿਕ, ਤੇ ਇਹ ਮੁੰਡਾ ਬਹੁਤ ਪ੍ਰੈਕਟਿਸ ਕਰਦਾ ਤੇ ਆਪਣੇ ਕੋਚ ਸਾਹਿਬ ਹੁਣੀ ਹੁਣ ਡੰਡ ਸਪਾਟੇ ਲਵਾਉਣਗੇ।
ਚਲੋ। ਸਾਡਾ ਪ੍ਰਗਟ ਕਬੱਡੀ ਦਾ ਲਾਡਲਾ ਖਿਡਾਰੀ ਸੁਨੱਖਾ ਜਿਹਾ। ਕੱਲ੍ਹ ਮੈਨੂੰ ਇਕੱਠ 'ਚ ਬੈਠਾ ਦਿਸਿਆ ਨਹੀਂ ਯਾਰ, ਸੌਰੀ, ਕਿਤੇ ਮਾਈਂਡ ਨਾ ਕਰੀਂ। ਤੇ ਮੈਂ ਵੀਡੀਓ 'ਚ ਦੇਖਿਆ ਕੱਲ੍ਹ ਜਦੋਂ ਮੈਂ ਬੋਲਦਾ ਸੀ। ਤੇ ਸਾਡਾ ਬਹੁਤ ਹੀ ਵਧੀਆ ਪਲੇਅਰ ਆ, ਹੋਣਹਾਰ ਪਲੇਅਰ ਆ ਕਿਸ਼ਨਪੁਰੇ ਦਾ। ਸਾਨੂੰ ਮਾਣ ਆ ਇਹਨਾਂ ਦੋਨਾਂ ਭਰਾਵਾਂ ਤੇ, ਮੋਟਾ ਤੇ ਪ੍ਰਗਟ। ਇਹ ਮੁੰਡਾ ਰਾਜ ਆ। ਚਲੋ ਵੀ ਕਰ ਦਿਓ ਸ਼ੁਰੂ ਕੋਚ ਸਾਹਿਬ, ਜਦੋਂ ਹੀ ਉਧਰੋਂ। ਇਹ ਆ ਬਿੱਲੂ ਦਾ ਪੱਠਾ, ਬਿੱਲੂ ਮੈਂਬਰ ਦਾ।
500 ਬੜੇ ਹੀ ਲੱਗੇ।
ਰੁਕ ਜਾ, ਮੈਂ ਖਲੇ ਰੁਕ ਜਾ, ਕੋਚ ਸਾਹਿਬ ਸਟਾਰਟ ਕਰਾਉਣਗੇ।
ਕਰਾ ਦੀਂ ਗੱਲ ਮੇਰੀ ਲੱਖੇ ਨਾਲ ਹੈ।
ਹਾਂਜੀ, ਮੈਨੂੰ ਸਪੈਸ਼ਲੀ ਕਿਹਾ ਜੀ ਉਹਨਾਂ ਨੇ।
25 ਸਾਲ ਤੋਂ ਪਹਿਲਾਂ।
ਹਾਂਜੀ, ਸਾਡੇ ਦੁਆਬਾ ਸਪੋਰਟਸ ਕਲੱਬ ਬਹਿਰੀਨ ਵਾਲੇ ਲੱਖਾ ਇਬਨ ਜੀ ਤੇ ਹਰਨੇਕ ਸਿੰਘ ਜੀ ਤੱਖਰ, ਸ਼ੰਕਰ ਪਿੰਡ ਵਾਲੇ, ਜਿੱਥੋਂ ਦਾ ਪ੍ਰਸਿੱਧ ਗੀਤਕਾਰ ਆ ਕੇ.ਐਸ. ਮੱਖਣ ਜੀ ਨੇ ਆਖਿਆ ਕਿ ਗੈਰਾਂ ਦਿਆਂ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੌਲਿਆਂ 'ਚ ਜਾਨ ਚਾਹੀਦੀ। ਦੁਆਬਾ ਸਪੋਰਟਸ ਕਲੱਬ ਵਾਲੇ ਵੀ ਬਹੁਤ ਪਿਆਰ ਕਰਦੇ ਆ ਸਾਡੇ ਕੋਚ ਸਾਹਿਬ ਨੂੰ, ਲੱਖਾ ਇਬਨ ਜੀ ਤੇ ਹਰਨੇਕ ਸਿੰਘ ਜੀ ਤੱਖਰ ਸ਼ੰਕਰ ਪਿੰਡ ਵਾਲੇ। ਹਾਂ ਵੀ ਮੁੰਡਿਓ, ਰੈਡੀ ਆ ਸਾਰੇ?
ਗਿਣਤੀ ਤੇਰੀ ਹੈ, ਠੀਕ ਹੈ। Okay, start. Start. ਨਾਨਕ ਗਰਭ ਉਹ 100 100 ਹੋਈ ਗਿਆ, ਮੈਨੂੰ ਦੱਸੀ ਚੱਲ।
ਅੱਛਾ।
ਭੂਮਿਕਾ ਜੋ ਕਰੀ।